Waheguru ji ਕਾ Khalsa, waheguru ਜੀ ਕੀ ਫਤਿਹ।
ਬਿਹਾਗੜਾ ਮਹੱਲਾ ਪੰਜਵਾ ਘਰ ਦੂਜਾ। ਇੱਕ ਓੰਕਾਰ ਸਤਿਨਾਮ ਗੁਰ ਪ੍ਰਸਾਦ। ਰਾਗ ਬਿਹਾਗੜਾ ਦੇ ਅੰਦਰ ਪੰਚਮ ਗੁਰਦੇਵ ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਦੂਸਰੇ ਘਰ ਸੁਰਤਾਲ ਵਿੱਚ ਉਚਾਰਨ ਕਰਦੇ ਹਨ। ਇੱਕ ਜੋ ਅਦੁੱਤੀ ਬ੍ਰਹਮ ਹੈ, ਓੰਕਾਰ ਸਾਰਿਆਂ ਦਾ ਪ੍ਰਕਾਸ਼ਕ, ਸਤ ਨਾਸ਼ ਤੋਂ ਰਹਿਤ ਨਾਮ ਪ੍ਰਸਿੱਧ ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਦੁਆਰਾ ਪ੍ਰਾਪਤ ਹੁੰਦਾ ਹੈ। ਵਦ ਸੁਖ ਰੈਨੜੀਏ ਪ੍ਰਿਯ ਪ੍ਰੇਮ ਲੱਗਾ, ਘਟ ਦੁਖ ਨੀਂਦੜੀਏ ਪਰਸੋ ਸਦਾ ਪਗਾ। ਜਿਸ ਪ੍ਰਕਾਰ ਇੱਕ ਪਟਰਾਣੀ ਕੋਲ ਰਾਜਾ ਆਇਆ ਹੋਵੇ ਤਾਂ ਉਹ ਰਾਜੇ ਦੀ ਸੇਵਾ ਵਿੱਚ ਲੱਗੀ ਹੋਈ ਇਉਂ ਕਹਿੰਦੀ ਹੈ ਕਿ ਹੇ ਸੁੱਖਾਂ ਵਾਲੀਏ ਰੈਨੜੀਏ ਰਾਤ, ਤੂੰ ਵੱਧ ਕਹੀਏ ਲੰਮੀ ਹੋ ਜਾ, ਕਿਉਂਕਿ ਮੈਨੂੰ ਆਪਣੇ ਪਿਆਰੇ ਪਤੀ ਦੀ ਸੇਵਾ ਟਹਿਲ ਕਰਨ ਦਾ ਪ੍ਰੇਮ ਪਿਆਰ ਲੱਗਾ ਹੋਇਆ ਹੈ। ਹੇ ਦੁਖਦਾਈ ਨੀਂਦੜੀਏ ਨੀਂਦ, ਤੂੰ ਘੱਟ ਭਾਵ ਖਤਮ ਹੋ ਜਾ, ਜਾਂ ਤਾਂ ਕਿ ਮੈਂ ਆਪਣੇ ਪਤੀ ਦੇ ਪਗਾ ਚਰਨਾਂ ਨੂੰ ਸਦਾ ਹਮੇਸ਼ਾ ਹੀ ਪਰਸਦੀ ਰਹਾਂ। ਇਸੇ ਪ੍ਰਕਾਰ ਜਗਿਆਸੂ ਰੂਪ ਇਸਤਰੀ ਕਹਿੰਦੀ ਹੈ ਕਿ ਹੇ ਮੇਰੀ ਪ੍ਰੇਮ ਵਾਲੀ ਅਵਸਥਾ ਰੂਪ ਰਾਤ, ਤੂੰ ਵੱਧ ਜਾ, ਇਸ ਵਿੱਚ ਮੈਨੂੰ ਪਿਆਰੇ ਅਕਾਲ ਪੁਰਖ ਦਾ ਪ੍ਰੇਮ ਲੱਗਾ ਹੋਇਆ ਹੈ। ਹੇ ਅਵਿਦਿਆ ਰੂਪੀ ਦੁਖਦਾਇਕ ਨੀਂਦੜੀਏ ਨੀਂਦ, ਤੂੰ ਸਾਡੇ ਹਿਰਦੇ ਵਿੱਚੋਂ ਘਟ ਜਾ, ਤਾਂ ਕਿ ਮੈਂ ਸਦਾ ਹੀ ਮਹਾਰਾਜ ਜੀ ਦੇ ਚਰਨ ਕਮਲਾਂ ਨੂੰ ਪਰਸਦੀ ਰਹਾਂ। ਪਗ ਧੂਰ ਬਾਂਛੋ ਸਦਾ ਜਾਚੋ ਨਾਮ ਰਸ ਬੈਰਾਗਨੀ। ਹੇ ਸਖੀ, ਮੈਂ ਮਹਾਰਾਜ ਜੀ ਦੇ ਪਗ ਚਰਨਾਂ ਦੀ ਧੂਰ ਧੂੜੀ ਬਾਂਛੋ ਹੁੰਦਾ ਚਾਹੁੰਦੀ ਹਾਂ ਤੇ ਹਮੇਸ਼ਾ ਨਾਮ ਮੰਗਦੀ ਹਾਂ ਅਤੇ ਉਸੇ ਨਾਮ ਵਿੱਚ ਸਾਡੀ ਬਿਰਤੀ ਬੈਰਾਗਨੀ ਵਿਰਾਗ ਦੇ ਸਹਿਤ ਹੋ ਰਹੀ ਆ। ਪ੍ਰਿਯ ਰੰਗ ਰਾਤੀ ਸਹਿਜ ਮਾਤੀ ਮਹਾ ਦੁਰਮਤ ਤਿਆਗਨੀ। ਸੋ ਸਾਡੀ ਬਿਰਤੀ ਪਿਆਰੇ ਦੇ ਰੰਗ ਪ੍ਰੇਮ ਵਿੱਚ ਰਤੀ ਹੋਈ ਸਹਿਜ ਸਰੂਪ ਵਿੱਚ ਮਾਤੀ ਕਹੀਏ ਮਸਤ ਹੋਈ ਹੈ ਅਤੇ ਮਹਾ ਕਹੀਏ ਵੱਡੀ ਖੋਟੀ ਮੱਤ ਦੀ ਤਿਆਗਨੀ ਤਿਆਗਣ ਹੋਈ ਆ। ਗਹਿ ਭੁਜਾ ਲੀਨੀ ਪ੍ਰੇਮ ਭੀਨੀ ਮਿਲਨ ਪ੍ਰੀਤਮ ਸੱਚ ਮਗਾ।
ਇਉਂ ਪ੍ਰੇਮ ਪਿਆਰ ਵਿੱਚ ਭਿੱਜੀ ਹੋਈ ਸਾਡੀ ਬਿਰਤੀ ਰੂਪ ਭੁਜਾ ਬਾਹਾਂ ਨੂੰ ਪਕੜ ਕਰਕੇ ਸਾਡੀ ਬਿਰਤੀ ਨੂੰ ਬ੍ਰਹਮਾਕਾਰ ਬਣਾ ਕੇ ਆਪਣੇ ਸਰੂਪ ਵਿੱਚ ਲੀਨ ਕਰ ਲਿਆ ਹੈ। ਇਹੋ ਹੀ ਪ੍ਰੀਤਮ ਪਿਆਰੇ ਪ੍ਰਭੂ ਨੂੰ ਮਿਲਣ ਦਾ ਸੱਚਾ ਮਗਾ ਕਹੀਏ ਰਸਤਾ ਹੈ। ਬਿਨਵੰਤ ਨਾਨਕ ਧਾਰ ਕਿਰਪਾ ਰਹੋ ਚਰਣਹਿ ਸੰਗ ਲੱਗਾ। ਸਤਿਗੁਰੂ ਸਾਹਿਬ ਜੀ ਬਿਨਵੰਤ ਕਹੀਏ ਬੇਨਤੀ ਪੂਰਵਕ ਕਥਨ ਕਰ ਰਹੇ ਆ ਕਿ ਹੇ waheguru ਜੀ, ਸਾਡੇ ਉੱਪਰ ਆਪਣੀ ਮਿਹਰ ਦੀ ਦ੍ਰਿਸ਼ਟੀ ਧਾਰਨਾ ਕਰੋ, ਜੋ ਅਸੀਂ ਸਦਾ ਤੁਹਾਡੇ ਚਰਨ ਕਮਲਾਂ ਦੇ ਨਾਲ ਲੱਗੇ ਰਹੀਏ। ਮੇਰੀ ਸਖੀ ਸਹੇਲੜੀ ਹੋ ਪ੍ਰਭ ਕੈ ਚਰਨ ਲੱਗੈ। ਹੇ ਸਾਡੀ ਸਖੀਓ ਸਹੇਲੜੀਓ ਪਿਆਰੀ ਸਹੇਲੀਓ, ਹੇ ਸ਼ਰਧਾ ਵਾਲਿਓ ਸਖੀਓ ਤੇ ਭਾਉ ਭਗਤੀ ਵਾਲਿਓ ਸਹੇਲੀਓ, ਆਓ ਅਸੀਂ ਪ੍ਰਭੂ ਪਰਮੇਸ਼ਰ ਦੇ ਚਰਨ ਕਮਲਾਂ ਵਿੱਚ ਲੱਗਣਾ ਕਰੀਏ। ਮਨ ਪ੍ਰਿਯ ਪ੍ਰੇਮ ਘਣਾ ਹਰ ਕੀ ਭਗਤ ਮੰਗੈ। ਸਾਡੇ ਮਨ ਹਿਰਦੇ ਵਿੱਚ ਪ੍ਰਿਯ ਕਹੀਏ ਪਤੀ ਪਰਮੇਸ਼ਰ ਦਾ ਘਣਾ ਬਹੁਤਾ ਪ੍ਰੇਮ ਲੱਗ ਰਿਹਾ ਹੈ। ਹਰੀ ਦੀ ਭਗਤੀ ਮੰਗਹਿ ਕਹੀਏ ਮੰਗਦੇ ਹਾਂ। ਹਰ ਭਗਤ ਪਾਈਐ ਪ੍ਰਭ ਧਿਆਈਐ ਜਾਇ ਮਿਲੀਐ ਹਰ ਜਨਾ। ਜਦੋਂ ਗੁਰਾਂ ਪਾਸੋਂ ਹਰੀ ਦੀ ਭਗਤੀ ਪਾ ਲਈਏ ਤਾਂ ਪਰਮੇਸ਼ਰ ਨੂੰ ਧਿਆਈਦਾ ਹੈ, ਪਰ ਇਹ ਦਾਤ ਹਰੀ ਦੇ ਜਨਾਂ ਸੇਵਕ ਸਾਧੂ ਮਹਾਤਮਾ ਦੇ ਕੋਲ ਜਾ ਕੇ ਮਿਲਣ ਮਿਲਣ ਨਾਲ ਪ੍ਰਾਪਤ ਹੁੰਦੀ ਆ। ਮਾਨ ਮੋਹ ਵਿਕਾਰ ਤਜੀਐ ਅਰਪ ਤਨ ਧਨ ਇਹੋ ਮਨਾ। ਆਪਣੇ ਗੁਣਾਂ ਦਾ ਮਾਨ ਅਭਿਮਾਨ ਹੰਕਾਰ, ਸਰੀਰਾਂ ਦਾ ਮੋਹ ਤੇ ਕਾਮ ਕ੍ਰੋਧ ਆਦਿ ਵਿਕਾਰਾਂ ਨੂੰ ਤਿਆਗਣਾ ਕਰੀਏ ਤੇ ਆਪਣਾ ਤਨ ਸਰੀਰ ਧਨ ਦੌਲਤ ਤੇ ਇਹ ਮਨਾ, ਇਹ ਮਨ ਵੀ ਗੁਰਾਂ ਕੋਲ ਅਰਪਣਾ ਕਰੀਏ, ਭਾਵ ਭੇਂਟ ਕਰ ਦਈਏ। ਅਰਥਾਤ ਤਨ ਸਾਧ ਸੰਗਤ ਦੀ ਸੇਵਾ ਵਿੱਚ ਮਨ ਦੇ ਸੰਕਲਪ ਵਿਕਲਪ ਮੇਟਣ ਰੂਪ ਤੇ ਧਨ ਨੂੰ ਸੇਵਾ ਵਿੱਚ ਲਾਉਣ ਰੂਪ ਅਰਪਣਾ ਕਰੀਏ। ਬੜ ਪੁਰਖ ਪੂਰਨ ਗੁਣ ਸੰਪੂਰਨ ਪਰਮ ਭੀਤ ਹਰ ਹਰ ਮਿਲ ਭਗਹਿ। ਜੋ ਸਭ ਤੋਂ ਵੱਡਾ ਪੂਰਨ ਪੁਰਖ ਤੇ ਸਾਰੇ ਗੁਣਾਂ ਵਿੱਚ ਸੰਪੂਰਨ ਲਬਾਲਬ ਭਰਿਆ ਹੋਇਆ, ਉਸ ਹਰ ਹਰ ਪਰਮੇਸ਼ਰ ਨਾਲ ਮਿਲ ਕੇ ਭਰਮ ਰੂਪੀ ਭੀਤ ਕੰਧ ਭਗੈ ਕਹੀਏ ਭੱਜ ਜਾਵੇ, ਟੁੱਟ ਜਾਵੇਗੀ। ਬਿਨਵੰਤ ਨਾਨਕ ਸੁਣ ਮੰਤਰ ਸਖੀਏ, ਹਰ ਨਾਮ ਨਿਤ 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 ਜਪੈ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਹੇ ਜਗਿਆਸੂ ਰੂਪ ਸਹੇਲਿਓ ਸਖੀਓ, ਸਾਡੀ ਮੰਤਰ ਕਹੀਏ ਨੇਕ ਸਲਾਹ ਸੁਣਨਾ ਕਰੋ। ਨਿਤ ਸਦੀਵ ਰਹਿਣ ਵਾਲੇ ਹਰੀ ਪਰਮੇਸ਼ਰ ਦੇ ਨਾਮ ਨੂੰ ਨਿਤ ਨਿਤ ਸਦਾ ਸਦਾ ਜਪਣਾ ਕਰੀਏ ਤਾਂ ਆਪਾਂ ਵੀ ਨਿਤ ਸਰੂਪ ਹੋ ਜਾਵਾਂਗੇ।
ਹਰ ਨਾਰ ਸੁਹਾਗਣੇ ਸਭ ਰੰਗ ਮਾਣੇ। ਜੋ ਪਰਮੇਸ਼ਰ ਪਤੀ ਦੀਆਂ ਸੁਹਾਗਣ ਨਾਰ ਇਸਤਰੀਆਂ ਵਾ, ਉਹ ਜੋਗਾਨੰਦ, ਭੋਗਾਨੰਦ, ਜੀਵਨ ਮੁਕਤੀ ਆਦਿ ਸਾਰੇ ਰੰਗ ਆਨੰਦ ਮਾਣਦੀਆਂ। ਰਾਂਡ ਨ ਬੈਸਈ ਪ੍ਰਭ ਪੁਰਖ ਚਰਾਣੇ। ਉਹ ਕਦੇ ਵੀ ਰੰਡੀਆਂ ਹੋ ਕੇ ਨਹੀਂ ਬੈਠਦੀਆਂ, ਕਿਉਂਕਿ ਉਹਨਾਂ ਦੇ ਪ੍ਰਭੂ ਪਰਮੇਸ਼ਰ ਪਤੀ ਜੀ ਚਿਰਾਣੇ ਪੁਰਾਤਨ ਅਨਾਦ ਪੁਰਖ ਆ। ਜਿਨ੍ਹਾਂ ਨੂੰ ਪੁਰਾਤਨ ਪੁਰਖ ਪ੍ਰਭੂ ਜੀ ਮਿਲ ਗਏ, ਉਹ ਕਦੇ ਵੀ ਨਾਸਤਕ ਹੋਣ ਰੂਪ ਰੰਡੀਆਂ ਹੋ ਕੇ ਨਹੀਂ ਬੈਠਣਗੀਆਂ। ਨਹਿ ਦੂਖ ਪਾਵੈ ਪ੍ਰਭ ਧਿਆਵੈ ਧੰਨ ਤੇ ਬਡਭਾਗੀਆ। ਜੋ ਪਤੀ ਪ੍ਰਭੂ ਪਰਮੇਸ਼ਰ ਨੂੰ ਧਿਆਉਂਦੀਆਂ ਵਾ, ਉਹ ਕਦੇ ਵੀ ਦੁੱਖ ਨਹੀਂ ਪਾਉਂਦੀਆਂ ਅਤੇ ਉਹ ਵੱਡੇ ਭਾਗਾਂ ਵਾਲੀਆਂ ਹਨ। ਉਹਨਾਂ ਦੇ ਅੰਦਰੋਂ ਵੱਡ ਕਹੀਏ ਵੱਡੀ ਹਉਮੈ, ਵਡਿਆਈ ਦੀ ਇੱਛਾ ਭਾਗੀਆ ਕਹੀਏ ਭੱਜ ਗਈ ਹੈ। ਸੁਖ ਸਹਿਜ ਸੋਵਹਿ ਕਿਲ ਬਿਖ ਖੋਵਹਿ, ਨਾਮ ਰਸ ਰੰਗ ਜਾਗੀਆ। ਉਹ ਤਾਂ ਸਹਿਜ ਸੁਤੇ ਸਿੱਧ ਹੀ ਸੁਖ ਆਨੰਦ ਸਰੂਪ ਵਿੱਚ ਸੌਂਦੀਆਂ ਵਾ ਤੇ ਸਾਰੇ ਕਿਲਬਿਖ ਪਾਪ ਗੁਆ ਲੈਂਦੀਆਂ ਅਤੇ ਉਹਨਾਂ ਦੀ ਬਿਰਤੀ ਨਾਮ ਰਸ ਦੇ ਰੰਗ ਆਨੰਦ ਪ੍ਰੇਮ ਵਿੱਚ ਜਾਗ ਪਈ ਹੈ। ਉਹ ਗਿਆਨ ਅਵਸਥਾ ਵਿੱਚ ਜਾਗ ਪਈਆਂ ਹਨ। ਮਿਲ ਪ੍ਰੇਮ ਰਹਿਣਾ ਹਰ ਨਾਮ ਗਹਿਣਾ, ਪ੍ਰਿਯ ਬਚਨ ਮੀਠੇ ਭਾਣੇ। ਉਹਨਾਂ ਦੀ ਨਿਤ ਕਿਰਿਆ ਇਹ ਹੈ ਕਿ ਉਹ ਸੰਗਤ ਵਿੱਚ ਮਿਲ ਕੇ ਪ੍ਰੇਮ ਪਿਆਰ ਨਾਲ ਰਹਿਣਾ ਰਹਿੰਦੀਆਂ ਹਨ ਅਤੇ ਉਹਨਾਂ ਨੇ ਹਰੀ ਦਾ ਨਾਮ ਰੂਪੀ ਗਹਿਣਾ ਭੂਖਨ ਪਹਿਨਿਆ ਹੋਇਆ ਹੈ। ਉਹ ਹਰ ਵਕਤ waheguru ਦੇ ਪ੍ਰੇਮ ਰੰਗ ਵਿੱਚ ਮਿਲੀਆਂ ਰਹਿੰਦੀਆਂ ਹਨ ਤੇ ਹਰੀ ਦੇ ਨਾਮ ਰੂਪੀ ਗਹਿਣੇ ਨੂੰ ਗ੍ਰਹਿਣ ਕਰਦੀਆਂ ਹਨ ਅਤੇ ਉਹਨਾਂ ਨੂੰ ਪ੍ਰਿਆ ਕਹੀਏ ਪਤੀ ਪਰਮੇਸ਼ਰ ਦੇ ਮਿੱਠੇ ਬਚਨ ਹੀ ਭਾਣੇ ਭਾਉਂਦੇ ਆ। ਬਿਨਵੰਤ ਨਾਨਕ ਮਨ ਈਸ਼ ਪਾਈ, ਹਰ ਮਿਲੇ ਪੁਰਖ ਚਿਰਾਣੇ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਉਹਨਾਂ ਦੇ ਮਨ ਹਿਰਦੇ ਦੀ ਸਭ ਇੱਛਾ ਉਹਨਾਂ ਨੇ ਪਾ ਲਈ ਤੇ ਉਹਨਾਂ ਨੂੰ ਪਤੀ ਚਿਰਾਣੇ ਹੁੰਦਾ ਅਨਾਦ ਪੁਰਖ waheguru ਹਰੀ ਜੀ ਮਿਲ ਪਏ। ਤਿਤ ਗ੍ਰਹਿ ਸੋਹਿਲੜੇ ਕੋਡ ਅਨੰਦਾ। ਤਿਤ ਉਸ ਦੇ ਗ੍ਰਹਿ ਘਰ ਵਿੱਚ ਕੋੜ ਕਰੋੜਾਂ ਅਨੰਦਾ ਆਨੰਦਮਈ ਤੇ ਸੋਹਿਲੜੇ ਖੁਸ਼ੀ ਦੇ ਗੀਤ ਗਾਏ ਜਾ ਰਹੇ ਆ। ਮਨ ਤਨ ਰਵ ਰਹਿਆ ਪ੍ਰਭ ਪਰਮਾਨੰਦਾ। ਜਿਸ ਦੇ ਮਨ ਹਿਰਦੇ ਅਤੇ ਤਨ ਸਰੀਰ ਵਿੱਚ ਪਰਮਾਨੰਦ ਪਰਮ ਆਨੰਦ ਸਰੂਪ ਪ੍ਰਭੂ ਪਰਮੇਸ਼ਰ ਰਵ ਰਹਿਆ ਵਸ ਰਿਹਾ ਹੈ। ਹਰ ਕੰਤ ਅਨੰਤ ਦਇਆਲ ਸ੍ਰੀ ਧਰ ਗੋਬਿੰਦ ਪਤਿਤ ਉਧਾਰਣੋ।
ਹਰ ਪਰਮੇਸ਼ਰ ਸਭਨਾਂ ਦਾ ਕੰਤਪਤੀ, ਅਨੰਤ ਅੰਤ ਤੋਂ ਰਹਿਤ, ਦਿਆਲ ਦਇਆ ਦਾ ਆਲ ਘਰ, ਸ੍ਰੀ ਲక్ష్ਮੀ ਨੂੰ ਧਰ ਧਾਰਨ ਵਾਲਾ, ਸ੍ਰੀ ਸੋਭਾ ਨੂੰ ਧਾਰਨ ਵਾਲਾ, ਉਹ ਸ੍ਰੀ ਸ਼੍ਰੋਮਣੀ ਹੈ ਅਤੇ ਸਾਰਿਆਂ ਨੂੰ ਧਾਰਨ ਵਾਲਾ ਹੈ। ਫਿਰ ਗੋਬਿੰਦ ਪ੍ਰਿਥਵੀ ਦੀ ਰੱਖਿਆ ਕਰਨ ਵਾਲਾ ਅਤੇ ਪਤਿਤ ਪਾਪੀਆਂ ਦਾ ਉਧਾਰਣੋਂ ਉਧਾਰ ਕਰਨ ਵਾਲਾ ਹੈ। ਪ੍ਰਭ ਕਿਰਪਾ ਧਾਰੀ ਹਰ ਮੁਰਾਰੀ, ਭੈ ਸਿੰਧ ਸਾਗਰ ਤਾਰਣੋ। ਜਿਸ ਉੱਪਰ ਮੁਰ ਆਦਿ ਦੈਂਤਾਂ ਦਾ ਨਾਸ਼ ਕਰਨ ਵਾਲੇ ਹਰੀ ਪ੍ਰਭੂ ਨੇ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕੀਤੀ ਆ, ਉਹਨਾਂ ਨੂੰ ਭੈਦਾਇਕ ਸਿੰਧ ਸਾਗਰ ਸੰਸਾਰ ਸਮੁੰਦਰ ਤੋਂ ਤਾਰਨਾ ਕੀਤਾ ਹੈ। ਜੋ ਭੈਦਾਇਕ ਸੰਸਾਰ ਸਿੰਧ ਸਮੁੰਦਰ ਵਿਸ਼ਿਆਂ ਰੂਪੀ ਸਾਗਰ ਸਾ ਸਹਿਤ ਗਰ ਗਰਲਤਾ ਦੇ ਹੈ, ਉਸ ਤੋਂ ਤਾਰਨਾ ਕੀਤਾ ਹੈ। ਜੋ ਸਰਣ ਆਵੈ ਤਿਸ ਕੰਠ ਲਾਵੈ, ਇਹੋ ਬਿਰਦ ਸੁਆਮੀ ਸੰਦਾ। ਹਾਂ, ਜਿਹੜਾ ਵੀ ਐਸੇ ਸਮਰੱਥ ਪ੍ਰਭੂ ਵਾਹਿਗੁਰੂ ਜੀ ਦੀ ਸਰਣ ਓਟ ਵਿੱਚ ਆ ਜਾਂਦਾ, ਉਸ ਨੂੰ ਮਹਾਰਾਜ ਅਭੇਦ ਨਿਸ਼ਚੇ ਰੂਪੀ ਕੰਠ ਗਲ ਨਾਲ ਲਾ ਲੈਂਦਾ। ਇਹੋ ਹੀ ਤਾਂ ਸੁਆਮੀ ਮਾਲਕ ਪ੍ਰਭੂ ਦਾ ਸੰਦਾ ਕਹੀਏ ਦਾ, ਬਿਰਦ ਕਹੀਏ ਧਰਮ ਹੈ, ਪ੍ਰਣ ਹੈ। ਬਿਨਵੰਤ ਨਾਨਕ ਹਰ ਕੰਤ ਮਿਲਿਆ, ਸਦਾ ਕੇਲ ਕਰੰਦਾ। ਸਤਿਗੁਰੂ ਜੀ ਬਿਨਵੰਤ ਬੇਨਤੀ ਪੂਰਵਕ ਕਥਨ ਕਰਦੇ ਆ ਕਿ ਉਹ ਪਰਮੇਸ਼ਰ ਪਤੀ ਸਾਨੂੰ ਮਿਲਿਆ ਹੈ, ਜੋ ਹਮੇਸ਼ਾ ਹੀ ਕੇਲ ਖੁਸ਼ੀਆਂ ਦੇ ਕਰੰਦਾ ਕਰਨ ਵਾਲਾ ਹੈ। ਬਿਹਾਗੜਾ ਮਹੱਲਾ ਪੰਜਵਾ। ਹਰ ਚਰਨ ਸਰੋਵਰ ਤਹਿ ਕਰਹੁ ਨਿਵਾਸ ਮਨਾ। ਹੇ ਮੇਰੇ ਮਨਾ, ਪਰਮੇਸ਼ਰ ਦੇ ਚਰਨ ਮਾਨ ਸਰੋਵਰ ਦੀ ਨਿਆਈ ਹਨ। ਤੂੰ ਉੱਥੇ ਵਾਸ਼ਨਾ ਤੋਂ ਰਹਿਤ ਹੋ ਕੇ ਨਿਵਾਸ ਵਸਣਾ ਕਰ। ਕਰ ਮੱਜਨ ਹਰ ਸਰੇ ਸਭ ਕਿਲਬਿਖ ਨਾਸ ਮਨਾ। ਹਾਂ, ਪਰਮੇਸ਼ਰ ਰੂਪ ਸਰੇ ਸਰੋਵਰ ਜਾਂ ਸਤਸੰਗਤ ਰੂਪੀ ਸਰੋਵਰ ਵਿੱਚ ਸਰਵਣ ਮੰਨਣ ਨਿਧਿਆਸਣ ਰੂਪ ਮੱਜਨ ਇਸ਼ਨਾਨ ਕਰ, ਜੋ ਹਰੀ ਨਾਮ ਰੂਪੀ ਜਲ ਨਾਲ ਭਰਿਆ ਪਿਆ ਹੈ। ਹੇ ਮਨਾ, ਫਿਰ ਤੇਰੇ ਸਾਰੇ ਕਿਲਬਿਖ ਪਾਪ ਨਾਸ ਨਿਵਰਤ ਹੋ ਜਾਣਗੇ। ਕਰ ਸਦਾ ਮੱਜਨ ਗੋਬਿੰਦ ਸੱਜਣ, ਦੁਖ ਅੰਧੇਰਾ ਨਾਸੇ। ਹੇ ਮਨਾ, ਗੋਬਿੰਦ ਪਰਮੇਸ਼ਰ ਦੇ ਸੱਜਣ ਪਿਆਰੇ ਸੰਤ ਜਨਾਂ ਨਾਲ ਮਿਲ ਕੇ ਸਿਮਰਨ ਭਜਨ ਕਰਨ ਰੂਪ ਹਮੇਸ਼ਾ ਮੱਜਨ ਇਸ਼ਨਾਨ ਕਰ, ਫਿਰ ਤੇਰਾ ਜੰਮਣ ਮਰਨ ਦਾ ਦੁੱਖ ਤੇ ਗਿਆਨ ਦਾ ਹਨੇਰਾ ਨਾਸ਼ ਹੋ ਜਾਵੇਗਾ।
ਜਨਮ ਮਰਨ ਨ ਹੋਏ ਤਿਸ ਕੋ, ਕਟੈ ਜਮ ਕੇ ਫਾਸੇ। ਜੋ ਇਸ਼ਨਾਨ ਕਰਦੇ ਆ ਉਹਨਾਂ ਨੂੰ ਜੰਮਣ ਮਰਨ ਦਾ ਦੁੱਖ ਪ੍ਰਾਪਤ ਨਹੀਂ ਹੁੰਦਾ ਅਤੇ ਉਹਨਾਂ ਦੇ ਜਮਦੂਤਾਂ ਦੇ ਫਾਹੇ ਵੀ ਕੱਟੇ ਜਾਂਦੇ ਆ। ਮਿਲ ਸਾਧ ਸੰਗੇ ਨਾਮ ਰੰਗੇ, ਤਹਾ ਪੂਰਨ ਆਸੋ। ਸਾਧੂਆਂ ਦੀ ਸੰਗਤ ਵਿੱਚ ਮਿਲ ਕੇ ਪਰਮੇਸ਼ਰ ਦੇ ਨਾਮ ਵਿੱਚ ਰੰਗੇ ਜਾਈਦਾ ਹੈ ਅਤੇ ਉੱਥੇ ਸਾਰੀਆਂ ਆਸਾਂ ਪੂਰੀਆਂ ਹੋ ਜਾਂਦੀਆਂ ਹਨ। ਬਿਨਵੰਤ ਨਾਨਕ ਧਾਰ ਕਿਰਪਾ, ਹਰ ਚਰਨ ਕਮਲ ਨਿਵਾਸੋ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਹੇ ਮਹਾਰਾਜ, ਸਾਡੇ ਉੱਪਰ ਆਪਣੀ ਕਿਰਪਾ ਮਿਹਰ ਦੀ ਦ੍ਰਿਸ਼ਟੀ ਧਾਰਨਾ ਕਰੋ ਤਾਂ ਜੋ ਸਾਡਾ ਹਰੀ ਦੇ ਚਰਨ ਕਮਲਾਂ ਵਿੱਚ ਨਿਵਾਸੋ ਵਾਸਾ ਹੋਵੇ। ਤਹ ਆਨੰਦ ਬਿਨੋਦ ਸਦਾ ਅਨਹਦ ਝੁਣਕਾਰੋ ਰਾਮ। ਤਹ ਕਹੀਏ ਉਥੇ ਹਰੀ ਦੇ ਚਰਨ ਕਮਲਾਂ ਸਤਸੰਗਤ ਰੂਪੀ ਸਰੋਵਰ ਵਿੱਚ ਹਮੇਸ਼ਾ ਲਈ ਆਨੰਦ ਆਨੰਦਦਾਇਕ ਬਿਨੋਦ ਕੌਤਕ ਅਤੇ ਅਨਹਦ ਹੱਦ ਤੋਂ ਰਹਿਤ ਇੱਕ ਰਸ ਰਾਮ ਪਰਮੇਸ਼ਰ ਦੇ ਨਾਮ ਸ਼ਬਦ ਦੀ ਝੁਣਕਾਰੋ ਝੁਣਕਾਰ ਪੈਂਦੀ ਹੈ, ਭਾਵ ਇੱਕ ਰਸ ਸਿਮਰਨ ਦੀ ਧੁਨੀ ਚੱਲਦੀ ਹੈ। ਜੈਸਾ ਕਿ ਗਉੜੀ ਸੁਖਮਨੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਪ੍ਰਭ ਕੈ ਸਿਮਰਨ ਅਨਹਦ ਝੁਨਕਾਰ, ਸੁਖ ਪ੍ਰਭ ਸਿਮਰਨ ਕਾ ਅੰਤ ਨ ਪਾਰ। ਮਿਲ ਗਾਵਹਿ ਸੰਤ ਜਨਾ ਪ੍ਰਭ ਕਾ ਜੈਕਾਰੋ ਰਾਮ। ਜੋ ਸੰਤ ਜਨਾ ਸ਼ਾਂਤ ਚਿੱਤ ਮਹਾਤਮਾ ਜਨਾਂ ਨਾਲ ਮਿਲ ਕੇ ਰਮੇ ਹੋਏ ਪ੍ਰਭੂ ਪਰਮੇਸ਼ਰ waheguru ਜੀ ਦਾ ਜੈਕਾਰੋ ਜੈ ਜੈਕਾਰ ਗਾਵਹਿ ਗਾਉਂਦੇ ਆ ਅਤੇ ਮਿਲ ਸੰਤ ਗਾਵਹਿ ਖਸਮ ਭਾਵਹਿ, ਹਰ ਪ੍ਰੇਮ ਰਸ ਰੰਗ ਭਿੰਨੀਆ। ਮਹਾਤਮਾ ਜਨਾਂ ਨਾਲ ਮਿਲ ਕੇ ਹਰੀ ਜਸ ਗਾਉਂਦੇ ਆ, ਉਹ ਖਸਮ ਮਾਲਕ ਨੂੰ ਪਾਉਂਦੇ ਆ ਅਤੇ ਉਹਨਾਂ ਦੀ ਬਿਰਤੀ ਹਰੀ ਦੇ ਪ੍ਰੇਮ ਰਸ ਦੇ ਰੰਗ ਆਨੰਦ ਵਿੱਚ ਭਿੰਨੀਆਂ ਕਹੀਏ ਭਿੱਜੀ ਹੋਈ ਆ। ਹਰ ਲਾਭ ਪਾਇਆ ਆਪ ਮਿਟਾਇਆ, ਮਿਲੇ ਚਿਰੀ ਵਿਛੁੰਨਿਆ। ਜਿਨ੍ਹਾਂ ਨੇ ਆਪਾ ਭਾਵ ਹੰਕਾਰ ਮੇਟ ਦਿੱਤਾ ਹੈ, ਉਹਨਾਂ ਨੇ ਹਰੀ ਦੀ ਪ੍ਰਾਪਤੀ ਰੂਪ ਲਾਭ ਲਾਹਾ ਪ੍ਰਾਪਤ ਕੀਤਾ ਹੈ ਅਤੇ ਉਹੀ ਚਿਰੀ ਚਿਰਾਂ ਦੇ ਵਿਛੁੰਨਿਆਂ ਵਿਛੜੇ ਹੋਏ ਪਰਮੇਸ਼ਰ ਨਾਲ ਮਿਲੇ ਆ। ਗਹਿ ਭੁਜਾ ਲੀਨੇ ਦਇਆ ਕੀਨੇ, ਪ੍ਰਭ ਏਕ ਅਗਮ ਅਪਾਰੋ। ਜੋ ਅਦਵੈਤ ਰੂਪ ਅਗਮ ਗਮਤਾ ਤੋਂ ਰਹਿਤ, ਅਪਾਰੋ ਪਾਰਾਵਾਰ ਤੋਂ ਰਹਿਤ ਪ੍ਰਭ ਪਰਮੇਸ਼ਰ ਹੈ, ਉਸਨੇ ਦਇਆ ਮਿਹਰ ਦੀ ਦ੍ਰਿਸ਼ਟੀ ਕਰਕੇ ਜੋ ਆਪਣੇ ਬਣਾਉਣਾ ਕੀਤੇ ਆ, ਉਹਨਾਂ ਦੀ ਬਿਰਤੀ ਰੂਪੀ ਭੁਜਾ ਬਾਹਾਂ ਨੂੰ ਗਹਿ ਪਕੜ ਕਰਕੇ ਆਪਣੇ ਵਿੱਚ ਲੀਨ ਕਰ ਲਿਆ ਹੈ।
ਬਿਨਵੰਤ ਨਾਨਕ ਸਦਾ ਨਿਰਮਲ, ਸੱਚ ਸ਼ਬਦ ਰੁਣ ਝੁਣਕਾਰੋ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰ ਰਹੇ ਆ ਕਿ ਉਹ ਗੁਰਮੁਖ ਜਨ ਹਮੇਸ਼ਾ ਹੀ ਉੱਜਲ ਜੀਵਨ ਵਾਲੇ ਹੁੰਦੇ ਆ ਤੇ ਉਹਨਾਂ ਅੰਦਰ ਸੱਚੇ ਬ੍ਰਹਮ ਦੀ ਰੁਣ ਸੁੰਦਰ ਝੁਣਕਾਰੋ, ਝੁਣਕਾਰ ਭਾਵ ਧੁਨੀ ਪ੍ਰਗਟ ਹੋ ਜਾਂਦੀ ਆ। ਸੁਣ ਵਡ ਭਾਗੀਆ ਹਰ ਅੰਮ੍ਰਿਤ ਬਾਣੀ RAM। ਹੇ ਵੱਡੇ ਭਾਗਾਂ ਵਾਲਿਆ, ਰਮੇ ਹੋਏ ਹਰੀ ਦੀ ਅੰਮ੍ਰਿਤ ਅਮਰ ਕਰਨ ਵਾਲੀ ਅੰਮ੍ਰਿਤ ਰੂਪ ਬਾਣੀ ਨੂੰ ਸੁਣਨਾ ਕਰ। ਜਿਨ ਕੋ ਕਰਮ ਲਿਖੀ, ਜਿਨ ਕੋ ਕਰਮ ਲਿਖੀ ਤਿਸ ਹਿਰਦੈ ਸਮਾਣੀ RAM। ਹੇ ਭਾਈ, ਜਿਨ੍ਹਾਂ ਨੂੰ ਪੂਰਬਲੇ ਕਰਮਾਂ ਵਿੱਚ ਲਿਖੀ ਹੋਈ ਹੈ, ਭਾਵ ਜਿਨ੍ਹਾਂ ਦੇ ਭਾਗਾਂ ਵਿੱਚ ਲਿਖੀ ਹੈ, ਉਹਨਾਂ ਦੇ ਹਿਰਦੇ ਵਿੱਚ ਇਹ ਸੱਚੀ ਬਾਣੀ ਸਮਾ ਜਾਂਦੀ ਹੈ। ਅਕਥ ਕਹਾਣੀ ਤਿਨੀ ਜਾਣੀ, ਜਿਸ ਆਪ ਪ੍ਰਭ ਕਿਰਪਾ ਕਰੇ। ਇਹ ਅਕਥ ਕਥਨ ਤੋਂ ਰਹਿਤ ਕਹਾਣੀ ਤਿਨੀ ਕਹੀਏ ਉਹਨਾਂ ਗੁਰਮੁਖਾਂ ਨੇ ਜਾਣਨਾ ਕੀਤੀ ਹੈ, ਜਿਨ੍ਹਾਂ ਉੱਪਰ ਪ੍ਰਭੂ ਪਰਮੇਸ਼ਰ ਪਿਆਰਾ ਆਪ ਕਿਰਪਾ ਮਿਹਰ ਦੀ ਦ੍ਰਿਸ਼ਟੀ ਕਰਦਾ ਹੈ। ਅਮਰ ਥੀਆ ਫਿਰ ਨ ਮੂਆ, ਕਲ ਕਲੇਸਾ ਦੁਖ ਹਰੇ। ਉਹ ਜਾਣਨ ਵਾਲਾ ਅਮਰ ਮਰਨ ਤੋਂ ਰਹਿਤ ਹੋ ਗਿਆ, ਫਿਰ ਮੁੜ ਕੇ ਕਦੇ ਵੀ ਉਹ ਮਰਿਆ ਨਹੀਂ ਅਤੇ ਉਸਦੇ ਕਲ ਕਲਪਨਾ, ਕਲੇਸਾ ਕਲੇਸ਼, ਜੰਮਣ ਮਰਨ ਆਦਿ ਦੇ ਦੁੱਖ ਸਭ ਹਰੀ ਨੇ ਨਾਸ਼ ਕਰ ਦਿੱਤੇ ਆ। ਹਰ ਸਰਣ ਪਾਈ ਤਜ ਨ ਜਾਈ, ਪ੍ਰਭ ਪ੍ਰੀਤ ਮਨ ਤਨ ਭਾਣੀ। ਜਿਨ੍ਹਾਂ ਨੇ ਹਰੀ ਦੀ ਸਰਣ ਓਟ ਪਨਾਹ ਪ੍ਰਾਪਤ ਕੀਤੀ ਹੈ, ਉਹਨਾਂ ਦੀ ਬਿਰਤੀ ਹਰੀ ਨੂੰ ਤਜ ਛੱਡ ਕੇ ਕਿਤੇ ਵੀ ਨਹੀਂ ਜਾਂਦੀ, ਕਿਉਂਕਿ ਉਹਨਾਂ ਦੇ ਮਨ ਹਿਰਦੇ ਵਿੱਚ ਅਤੇ ਤਨ ਸਰੀਰ ਵਿੱਚ ਪ੍ਰਭੂ ਦੀ ਪ੍ਰੀਤੀ ਭਾਣੀ ਪਾ ਗਈ ਹੈ। ਬਿਨਵੰਤ ਨਾਨਕ ਸਦਾ ਗਾਈਐ ਪਵਿੱਤਰ ਅੰਮ੍ਰਿਤ ਬਾਣੀ। ਸਤਿਗੁਰੂ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਪਵਿੱਤਰ ਉੱਜਲ ਅੰਮ੍ਰਿਤ ਰੂਪ ਬਾਣੀ ਨੂੰ ਹਮੇਸ਼ਾ ਲਈ ਹੀ ਗਾਇਨ ਕਰਦੇ ਰਹੀਏ। ਮਨ ਤਨ ਗਲਤ ਭਏ ਕਿਛ ਕਹਿਣ ਨ ਜਾਈ RAM। ਹੇ ਭਾਈ, ਜੋ ਮਨ ਹਿਰਦੇ ਤੇ ਤਨ ਸਰੀਰ ਕਰਕੇ ਪ੍ਰਭੂ ਦੇ ਪ੍ਰੇਮ ਵਿੱਚ ਗਲਤ ਕਹੀਏ ਗਲਤਾਨ ਭਾਵ ਮਗਨ ਹੋ ਗਏ, ਉਹਨਾਂ ਦੀ ਬਾਬਤ ਕੁਝ ਵੀ ਕਿਹਾ ਨਹੀਂ ਜਾ ਸਕਦਾ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿੱਛੈ ਪਛਤਾਏ ਵਾਲੀ ਬਾਤ ਬਣਦੀ ਹੈ। ਜਿਸ ਤੇ ਉਪਜ ਅੜਾ ਤਿਨ ਲੀਆ ਸਮਾਈ RAM।
ਹਾਂ ਜਿਸ ਤੇ ਉਪਜੇ ਅੜਾ। ਹਾਂ ਇਹ ਭਾਈ, ਇਹ ਜੀਵ ਅਗਿਆਨ ਕਰਕੇ ਜਿਸ waheguru ਤੋਂ ਉਪਜੇ ਅੜਾ ਪੈਦਾ ਹੋਇਆ ਸੀ, ਉਸੇ waheguru ਨੇ ਆਪਣੇ ਸਰੂਪ ਦਾ ਗਿਆਨ ਕਰਵਾ ਕੇ ਆਪਣੇ ਵਿੱਚ ਹੀ ਸਮਾ ਲੈਣਾ ਕੀਤਾ ਹੈ। ਮਿਲ ਬ੍ਰਹਮ ਜੋਤੀ ਓਤ ਪੋਤੀ ਉਦਕ ਉਦਕ ਸਮਾਇਆ। ਇਸ ਪ੍ਰਕਾਰ ਸਮਝ ਲਓ ਕਿ ਜੋ ਬ੍ਰਹਮ ਪਰਮੇਸ਼ਰ ਖਟ ਜੋਤੀਆਂ ਦਾ ਪ੍ਰਕਾਸ਼ਕ ਹੈ, ਉਸ ਜੋਤੀ ਸਰੂਪ ਵਿੱਚ ਇਹਨਾਂ ਜੀਵਾਂ ਦੀ ਪਰਤਕ ਜੋਤ ਓਤ ਪੋਤੀ ਤਾਣੇ ਪੇਟੇ ਵਾਂਗ ਮਿਲ ਗਈ ਹੈ। ਉਸ ਬ੍ਰਹਮ ਦੇ ਵਿੱਚ ਇਹਨਾਂ ਦੀ ਜੋਤ ਪੋਤੀ ਪਰੋਤੀ ਗਈ, ਜਾਂ ਜਿਵੇਂ ਉਦਕ ਪਾਣੀ ਵਿੱਚ ਉਦਕ ਪਾਣੀ ਸਮਾਇਆ ਸਮਾ ਜਾਂਦਾ, ਇਉਂ ਜੋ ਇਹ ਜੀਵ ਅੰਤঃਕਰਨ ਰੂਪੀ ਘੜੇ ਦਾ ਪਾਣੀ ਬਣੀ ਬੈਠਾ ਸੀ, ਉਹ ਬ੍ਰਹਮ ਰੂਪੀ ਸਮੁੰਦਰ ਦੇ ਪਾਣੀ ਵਿੱਚ ਸਮਾ ਗਿਆ। ਜਲ ਥਲ ਮਹੀਅਲ ਏਕ ਰਵਿਆ, ਨਹਿ ਦੂਜਾ ਦ੍ਰਿਸਟਾਇਆ। ਹੁਣ ਉਹਨਾਂ ਨੂੰ ਜਲਾਂ ਥਲ ਥਲਾਂ ਮਹੀਅਲ ਮਹੀ ਅਲ ਮਹੀ ਪ੍ਰਿਥਵੀ ਤੇ ਅਲ ਆਕਾਸ਼ ਵਿੱਚ ਇੱਕੋ ਬ੍ਰਹਮ ਹੀ ਰਵਿਆ ਪਸਰਿਆ ਹੋਇਆ ਪ੍ਰਤੀਤ ਹੁੰਦਾ ਹੈ ਤੇ ਦੂਸਰਾ ਹੋਰ ਕੋਈ ਵੀ ਦ੍ਰਿਸ਼ਟਾਇਆ ਦੇਖਣ ਵਿੱਚ ਨਹੀਂ ਆਉਂਦਾ। ਬਣ ਤ੍ਰਿਣ ਤ੍ਰਿਭਵਨ ਪੂਰ ਪੂਰਨ, ਕੀਮਤ ਕਹਿਣ ਨ ਜਾਈ। ਬਲਕਿ ਬਣ ਜੰਗਲਾਂ ਵਿੱਚ ਤ੍ਰਿਣ ਕੱਖਾਂ ਤੇ ਤ੍ਰਿਭਵਨ ਤਿੰਨਾਂ ਲੋਕਾਂ ਧਰਤੀ ਪਾਤਾਲ ਆਕਾਸ਼ ਵਿੱਚ ਪੂਰ ਪੂਰੀ ਤਰ੍ਹਾਂ ਵਿਆਪਕ ਦਿਸਦਾ ਹੈ। ਬਣ ਦੀ ਨਿਆਈ ਸਰੀਰਾਂ ਵਿੱਚ, ਤ੍ਰਿਣ ਦੀ ਨਿਆਈ ਇੰਦਰੀਆਂ ਵਿੱਚ ਤੇ ਤਿੰਨਾਂ ਭਵਨਾਂ ਦੀ ਨਿਆਈ ਜਾਗਰਤ ਸੁਪਨ ਸੁਖੋਪਤ ਵਿੱਚ ਸਾਰਿਆਂ ਦੀ ਪੂਰਤੀ ਕਰਨ ਵਾਲਾ ਪੂਰਨ ਦਿਸਦਾ ਹੈ। ਉਸ ਸਰੂਪ ਦੀ ਕੀਮਤ ਕਥਨ ਨਹੀਂ ਕੀਤੀ ਜਾ ਸਕਦੀ। ਬਿਨਵੰਤ ਨਾਨਕ ਆਪ ਜਾਣੈ, ਜਿਨ ਇਹ ਬਣਤ ਬਣਾਈ। ਸਤਿਗੁਰੂ ਸਾਹਿਬ ਜੀ ਬੇਨਤੀ ਪੂਰਵਕ ਕਥਨ ਕਰਦੇ ਹਨ ਕਿ ਉਹ waheguru ਆਪ ਹੀ ਸਭ ਕੁਝ ਜਾਣਦਾ ਹੈ, ਜਿਸ ਨੇ ਸਾਰੀ ਸੰਸਾਰ ਦੀ ਬਣਤ ਬਣਤਰ ਭਾਵ ਬਣਾਵਟ ਬਣਾਉਣਾ ਕੀਤੀ ਹੈ, ਜਿਸ ਨੇ ਬ੍ਰਹਮ ਗਿਆਨੀਆਂ ਨੂੰ ਆਪਣੇ ਸਰੂਪ ਵਿੱਚ ਮੇਲਣ ਦੀ ਬਣਤਰ ਬਣਾਉਣਾ ਕੀਤੀ ਹੈ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।